ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਅੱਜ ਫਿਰ ਆਪਾਂ ਦੁਬਾਰਾ ਉਹੀ ਸੂਟ ਲੈ ਕੇ ਆਏ, ਬਹੁਤ ਹੀ ਜ਼ਿਆਦਾ ਸੂਟ ਸੇਲ ਹੁੰਦੇ ਆਪਣੇ। ਪਿਓਰ ਕਾਟਨ ਦੇ ਵਿੱਚ ਫੈਬਰਿਕ ਰਹੇਗਾ, ਕਾਟਨ ਦਾ ਨਾਲ ਦੁਪੱਟਾ ਰਹੇਗਾ, ਬਹੁਤ ਵਧੀਆ ਮਲਮਲ ਦਾ ਦੁਪੱਟਾ ਰਹੇਗਾ ਜੀ। ਠੀਕ ਹੈ ਜੀ, ਨਾਲ ਕਈਆਂ ਦੇ ਤਾਂ ਬਾਟਮ ਤੇ ਵਰਕ ਵੀ ਹੋਏਗਾ। 670 ਰੁਪਏ ਪ੍ਰਾਈਸ ਰਹੇਗਾ, ਸ਼ਿਪਿੰਗ ਰਹੇਗੀ ਫ੍ਰੀ। ਨੈਕਸਟ ਆਹ ਕਾਟਨ ਦਾ ਸੂਟ ਹੋਏਗਾ, ਨਾਲ ਬਾਟਮ ਪਲੇਨ ਰਹੇਗੀ ਇਹਦੇ ਕੰਟਰਾਸਟ, 450 ਪ੍ਰਾਈਸ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜੇ ਸੂਟ ਆ ਦੋਨੋਂ, ਜਿਹੜੇ ਪਹਿਲਾਂ ਵੀ ਦਿਖਾਏ ਤੇ ਇਹ ਵਾਲੇ ਵੀ ਬਹੁਤ ਹੀ ਜ਼ਿਆਦਾ ਸੇਲ ਹੋਣ ਵਾਲੇ ਸੂਟ ਆ, ਬਹੁਤ ਹੀ ਟਰੈਂਡਿੰਗ 'ਚ ਚੱਲਦੇ ਆ, ਬਹੁਤ ਹੀ ਸੇਲ ਹੁੰਦੇ ਇਹ ਸੂਟ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਲਓ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਕਲਰ। ਨੈਕਸਟ ਆਹ ਜਿਹੜੇ ਬਹੁਤ ਸੋਹਣਾ ਪਿਓਰ ਕਾਟਨ ਦਾ ਸ਼ਰਟ ਰਹੇਗੀ, ਚਿਕਨ ਦਾ ਵਰਕ ਕੀਤਾ ਹੋਏਗਾ, ਨਾਲ ਬਾਟਮ ਜਿਹੜੀ ਆ ਰਿਓਨ ਕਾਟਨ ਦੀ ਰਹੇਗੀ। ਠੀਕ ਹੈ ਜੀ। ਨੈਕਸਟ ਆ ਕੈਮਰਿਕ ਕਾਟਨ ਦਾ ਸੂਟ ਰਹੇਗਾ, ਪਿਓਰ ਮਲਮਲ ਦਾ ਨਾਲ ਦੁਪੱਟਾ ਰਹੇਗਾ। ਠੀਕ ਹੈ ਜੀ, ਕੈਮਰਿਕ ਕਾਟਨ ਦਾ ਬਹੁਤ ਵਧੀਆ ਸੂਟ ਰਹੇਗਾ ਜੀ। 5 ਮੀਟਰ ਦੀ ਕੱਟ ਰਹੇਗੀ। ਕਲਰ ਚੈੱਕ ਕਰੀ ਚਲੋ, ਬਹੁਤ ਸੋਹਣੇ ਸਭ ਦੇ ਨਾਲ ਜਿਹੜਾ ਕਰੀਮ ਸ਼ੇਡ ਦਾ ਜਿਹੜਾ ਹੈ ਦੁਪੱਟਾ ਰਹੇਗਾ। ਨੈਕਸਟ ਆ ਪਿਓਰ ਮਸਲੀਨ ਕਾਟਨ ਦਾ ਸੂਟ ਰਹੇਗਾ, ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਕੀਤਾ। ਠੀਕ ਹੈ ਜੀ, ਇਹਨਾਂ ਵਿੱਚੋਂ ਕੋਈ ਡਿਜ਼ਾਈਨ ਤੁਸੀਂ ਕਿਸੇ ਕਲਰ ਫੈਬਰਿਕ ਤੇ ਰੈਡੀ ਕਰਵਾਉਣਾ, ਔਨ ਆਰਡਰ ਤੁਸੀਂ ਰੈਡੀ ਕਰਵਾ ਸਕਦੇ ਹੋ। ਨੈਕਸਟ ਆਹ ਪਿਓਰ ਕਾਟਨ ਦੀ ਸ਼ਰਟ ਰਹੇਗੀ ਜੀ, ਬਾਟਮ ਨਾਲ ਰਹੇਗੀ ਰਿਓਨ ਕਾਟਨ ਦੀ, ਚਿਕਨ ਦੀ ਬਾਟਮ ਰਹੇਗੀ। ਅਗਰ ਤੁਸੀਂ ਇਹਦਾ ਪਲਾਜੋ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਨੈਕਸਟ ਆ ਪਿਓਰ ਕਾਟਨ ਦਾ ਸੂਟ ਰਹੇਗਾ ਜੀ, ਨਾਲ ਮਲਮਲ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਬਹੁਤ ਸੋਹਣਾ ਆਰੀ ਵਰਕ ਕੀਤਾ ਹੋਇਆ ਆ। ਨੈਕਸਟ ਆ ਪਿਓਰ ਕਾਟਨ ਦਾ ਸੂਟ ਹੋਏਗਾ ਜੀ, ਮਸਲੀਨ ਦਾ ਨਾਲ ਦੁਪੱਟਾ ਰਹੇਗਾ। ਪ੍ਰਿੰਟ ਚੈੱਕ ਕਰੋ, ਬਹੁਤ ਵਧੀਆ ਜੀ। ਨੈਕਸਟ ਆ ਵੀ ਸੇਮ ਪਿਓਰ ਕਾਟਨ 'ਚ ਹੀ ਹੋਏਗਾ, ਨਾਲ ਕੋਟਾ ਡੋਰੀਆ ਦੇ ਦੁਪੱਟਾ ਰਹੇਗਾ। ਨੈਕਸਟ ਆ ਵਾਲਾ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਪਿਓਰ ਦਾ ਦੁਪੱਟਾ ਹੋਏਗਾ। ਨੈਕਸਟ ਆ ਵਾਲਾ ਕੈਮਰਿਕ ਕਾਟਨ ਦਾ ਸੂਟ ਹੋਏਗਾ ਜੀ, ਮਲਮਲ ਦਾ ਨਾਲ ਦੁਪੱਟਾ ਰਹੇਗਾ। ਦੁਪੱਟਾ ਹੋਏਗਾ ਟਾਈ ਐਂਡ ਡਾਈ ਦਾ। ਆਲ ਓਵਰ 5 ਮੀਟਰ ਜਿਹੜਾ ਸੂਟ ਦੀ ਕੱਟ ਰਹੇਗੀ। ਬਹੁਤ ਸੋਹਣੇ ਪਿਓਰ ਕਾਟਨ ਦੇ ਵਿੱਚ ਆ ਰਹੇ ਆ, ਬਹੁਤ ਵਧੀਆ ਕੰਟਰਾਸਟ ਬਾਟਮ ਦੇ ਨਾਲ। ਕੁਛ ਭੈਣਾਂ ਜਿਹੜੀਆਂ ਆਲ ਓਵਰ ਲਾਈਕ ਕਰਦੀਆਂ, ਕੁਛ ਕੰਟਰਾਸਟ, ਜਿੱਦਾਂ ਤੁਸੀਂ ਲਾਈਕ ਕਰਦੇ ਆਪਣੇ ਅਕੋਰਡਿੰਗ ਬਾਏ ਕਰ ਸਕਦੇ ਆ। Thank you.